ਲੈ ਸੱਜਣੋ, ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਤੋਂ ਨਾ ਝੋਟੀਆਂ ਤਿੰਨ ਲੱਗੀਆਂ ਦਿਖਾਉਣ। ਬਾਈ ਰਾਜੇ ਕੋਲੇ ਪਹੁੰਚੇ ਹੋਏ ਆ। ਪਸ਼ੂ ਤਾਂ ਇਹ ਮੰਨ ਲਓ ਵੀ ਕਮਾਲ ਤੋਂ ਕਮਾਲ ਦਾ ਦਿਖਾ ਦਾਂਗੇ। ਤਿੰਨੇ ਪਸ਼ੂ ਬਾਈ ਕਹਿੰਦਾ ਦੰਦਾਂ 'ਚ ਹੀ ਹੋਣਗੇ ਅੱਜ। ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ, ਇੱਕ ਆ ਇੱਕ ਨੰਬਰ ਤੇ ਆ ਗਈ ਨੀਲੀ ਰਾਵੀ ਦੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਰਾਜੇ ਫਿਰ।
ਹੋਰ ਵੀਰੇ ਗੁਰੂ ਸਤਿ ਸ੍ਰੀ ਅਕਾਲ ਸਾਰੇ ਕਿਸਾਨ ਪਸ਼ੂ ਪਾਲਕ ਦੇਖਣ, ਡੇਅਰੀ ਫਾਰਮ ਦੇਖਣ ਸਾਰੇ ਵੀਰ ਭੈਣ ਚੜ੍ਹਦੀ ਕਲਾ ਤੰਦਰੁਸਤ ਹੋਣ, ਮਹਾਰਾਜ ਸੱਚੇ ਪਾਤਸ਼ਾਹ ਦਿਨ ਰਾਤ ਦੁੱਗਣੀ ਕਮਾਈ ਕਰੇ।
ਠੀਕ ਹੈ ਗੱਲ, ਚੜ੍ਹਦੀ ਕਲਾ ਜਮਾ।
ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰਹੇ ਬਾਬੇ ਨਾਨਕ ਯਾਰ।
ਨੰਬਰ ਬੋਲ।
9592777698, 73698।
95927 73698 ਬਾਈ ਦਾ ਨੰਬਰ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਣਾ, ਨੌ ਰਾਜਾ ਨਹੀਂ ਕੱਲਾ ਇਹ ਸੱਜਣ, ਦਿਲ ਦਾ ਵੀ ਰਾਜਾ ਹੀ ਆ। ਕਿਉਂ ਰਾਜੇ, ਫਿਰ ਸ਼ੁਰੂਆਤ ਇੱਥੋਂ ਕਰ ਦਈਏ।
ਹਾਂਜੀ, ਪਹਿਲੇ ਨੀਲੀ ਰਾਵੀ ਤੋਂ ਕਰਾਂਗੇ ਜੀ।
ਆ ਮਾਰ ਲੱਭੀ ਕੈਮਰਾ, ਫੇਸ ਕੁਆਲਿਟੀ ਕਰਾ ਦੇ ਚੈੱਕ। ਪਿਓਰ ਨੀਲੀ ਦੀ ਆ ਗਈ ਹੈ ਨਾ, 100 ਦੀ 100 ਜਿੰਨੀ ਗੱਲ ਆਖਾਂਗੇ।
ਪਿਓਰ ਨੀਲੀ ਰਾਵੀ, ਜਿੰਨੀ ਗੱਲ ਕਰਾਂਗੇ ਵੀਰੇ ਓਕੇ ਦੇ ਓਕੇ ਹੋ ਜਾਵਾਂ, ਜਿੰਨੀ ਕਰਾਂਗੇ ਪੂਰੀ ਵਜਨ ਵਾਲੀ ਹੋਊਗੀ।
ਠੀਕ ਆ ਗੱਲ, ਤੋਰ ਦੇ ਬੱਚੀ ਖੋਲ ਕੇ। ਸੂਆ ਰਾਜੇ?
ਸੂਆ ਵੀਰੇ ਦੂਜਾ, ਦੰਦੀ ਛਿੱਗੀ ਆ।
ਸੂਆ ਦੂਜਾ, ਦੰਦੋਂ ਆ ਗਈ 6 ਦੰਦ। ਤੇ ਨਾਲ ਲੱਭੀ ਕੈਮਰਾ ਮਾਰਦੀਆਂ ਆ ਗਿਆ ਮੇਲ ਕਾਫ। ਤੇ ਜਿੱਦਾਂ ਦਾ ਸੀਮਨ ਲਾ ਦੋਗੇ ਉਦਾਂ ਦੀ ਬੱਚੇ ਪਾ ਦੂਗੀ। ਬਹੁਤ ਕਮਾਲ ਦੀ ਝੋਟੀ ਲੱਗਿਆ ਦਿਖਾਉਣ। ਦੂਜਾ ਸੂਆ, ਪਿਓਰ ਨੀਲੀ ਰਾਵੀ, ਦੰਦੋਂ ਰਹੂਗੀ ਬਾਈ ਕਹਿੰਦਾ ਛਿੱਗੀ। ਕਿੰਨੇ ਦਿਨ ਦਾ ਸੂਆ ਰਾਜੇ?
ਇਹ ਸੂਆ 8ਵੇਂ ਦਿਨਾਂ ਦਾ ਵੀਰੇ।
8-9 ਦਿਨਾਂ ਦਾ।
ਹਾਂ, 8-9 ਦਿਨਾਂ ਦਾ।
ਤੇ ਬਾਕੀ ਸੁਭਾਅ ਦੀ ਠੰਡੀ ਆ ਨਾ, 8-9 ਦਿਨਾਂ ਦੀ ਸੂਈ ਕੋਲੇ ਕਿੰਨਾ ਦੁੱਧ ਕੰਡੇ ਵਾਲਾ?
ਸੁਆਦ ਦੀ ਪੂਰੀ ਠੰਡੀ ਆ ਵੀਰੇ, ਧਾਰ ਬਹੁਤ ਮੋਟੀ ਆ ਧਾਰ। ਦੁੱਧ ਇਸ ਟਾਈਮ ਵੀਰੇ ਕੰਡੇ ਵਾਲਾ 12.5 ਕਿਲੋ, ਕੰਡੇ ਵਾਲਾ ਲੀਟਰ 14 ਹੋਣਗੇ। ਪੰਜ 12.5 ਕਿਲੋ ਰਖਾ ਦਾਂਗੇ ਬਈ।
ਕੰਡੇ ਤੇ 12.5 ਕਿਲੋ ਤੋਲ ਕੇ ਦੇ ਦਾਂਗੇ।
ਹਾਂਜੀ, ਤੋਲ ਕੇ ਦੇਵਾਂਗੇ।
ਕਮਾਲਾ ਚੋਬਰਾ। ਤੇ ਲੀਟਰ ਬਾਈ ਕਹਿੰਦਾ ਤੁਹਾਨੂੰ ਨਾ 14 ਭਰ ਕੇ ਦੇ ਦਾਂਗੇ। ਸੁਭਾਅ ਦੀ ਰਹੂਗੀ ਠੰਡੀ ਸੀਲ ਆ। ਤੇ ਬਾਕੀ ਆ ਗਈ ਪਿਓਰ ਨੀਲੀ ਚ। ਤੇ ਦੰਦੋਂ ਰਾਜੇ ਗਰੰਟੀ ਰਹੂ ਛਿੱਗੀ?
ਛਿੱਗੀ ਆ ਵੀਰੇ, ਗਾਰੰਟੀ ਗਾਰੰਟੀ ਪੂਰੀ।
ਠੀਕ ਆ ਗੱਲ ਆ। ਦੰਦਾਂ ਦੀ ਬਾਈ ਕਹਿੰਦਾ ਫੁੱਲ ਗਰੰਟੀ ਰਹੂ ਵੀ ਛਿੱਗੀ ਆ ਦੰਦੋਂ, ਇਹ ਕੰਮ ਨਹੀਂ ਹੋਊਗਾ। ਜੇ ਛਿੱਗੀ ਕਹਤੀ ਤਾਂ ਬਾਈ ਕਹਿੰਦਾ ਛਿੱਗੀ ਹੀ ਹੋਊਗੀ। ਆ ਲੈ ਚੱਲ ਲੈ ਚੱਲ, ਸਿੰਗੀ ਸੁੰਗੀ ਬਾਹਲੀ ਬੰਦ ਆ ਨਾ।
ਸਿੰਘ ਬੜੀ ਚੰਗੀ ਆ ਵੀਰੇ, ਫੱਟੀ ਵਾਲੀ ਸਿੰਗੀ ਲੱਗੀ ਵੀ ਆ।
ਤੇ ਬਾਕੀ ਲੇਵਾ ਵੀ ਸੋਹਣਾ ਦਿਖਾਉਂਦੀ ਆ। ਤੇ ਬਾਕੀ ਜਿਹੜਾ ਸਮਾਂ ਹੈਗਾ 1:01 ਹੋ ਚੁੱਕਿਆ ਇਸ ਟਾਈਮ। ਜਿਸ ਟਾਈਮ ਆਪਾਂ ਬਾਈ ਦੇ ਘਰੋਂ ਵੀਡੀਓ ਕਵਰ ਕਰੀ ਜਾਂਦੇ ਨਾ, 1:01 ਹੋ ਗਿਆ। ਚਬਾਈ ਦੀ ਰਾਜੇ ਕਿਵੇਂ ਰਹੂਗੀ?
ਚੁਆਈ ਦੀ ਇੱਕ ਨੰਬਰ ਵੀਰੇ, ਮੋਟੀ ਮੋਟੀ ਧਾਰ ਆ, ਪੂਰੀ ਪੋਲੀ।
ਟਾਈਟ ਫੈਟ ਤਾਂ ਨਹੀਂ?
ਨਾ ਨਾ, ਬਾਹਲੀ ਮੋਟੇ ਧਾਰਾਂ ਮਨ ਧਾਰਾਂ ਮਰਾ ਦਿੰਦੇ ਆ। ਅੱਗੇ ਬੱਚਾ ਲਾਇਆ ਆਪਾਂ ਵੀਰੇ, ਓਕੇ ਹੀ ਆ ਵਾ।
ਠੀਕ ਆ ਗੱਲ, ਠੀਕ ਆ। ਆਹ ਟਾਈਟ ਫੈਟ ਵਾਲਾ ਸਿਸਟਮ ਨਹੀਂ ਬਾਈ ਕਹਿੰਦਾ ਹੋਊਗਾ। ਤੇ ਬਾਕੀ ਨਾ ਸਿੰਗੀ ਸੁੰਗੀ ਚੈੱਕ ਕਰ ਸਕਦੇ ਹੋ, ਇੱਥੋਂ ਜਮਾਂ ਇੱਕੋ ਨਾਲ ਦੇ ਡਿਜ਼ਾਈਨ ਚ ਆ ਗਏ। ਚਬਾਈ ਦੀ ਬਿਲਕੁਲ ਨਰਮ ਹੋਊ, ਚਾਹੇ ਕੋਈ ਸੱਜਣ ਬਾਈ ਕਹਿੰਦਾ ਆਨਲਾਈਨ ਮੰਗਾ ਲਿਓ। ਆ ਗਈ ਪਿਓਰ ਨੀਲੀ ਚ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਤੇ ਜਿੱਦਾਂ ਦਾ ਸੀਮਨ ਲਾ ਦਿਆਂਗੇ ਉਦਾਂ ਦੀ ਬੱਚਾ ਪਾ ਦੂ, ਜਿਵੇਂ ਇੱਧਰ ਇਹਨੇ ਪਿਓਰ ਮੁਰ੍ਹਾ ਦਾ ਬੱਚਾ ਪਾਤਾ। ਤੇ ਬਾਕੀ ਬਾਡੀ ਵੀ ਸ਼ਾਨਦਾਰ ਆ ਤੇ ਉਦਾਂ ਸੁਭਾਅ ਦੀ ਵੀ ਕਹੂੰਗਾ ਰਾਜੇ ਜਮਾਂ ਠੰਡੀ ਆ ਨਾ।
ਸੁਭਾਅ ਬਹੁਤ ਚੰਗੇ ਵੀਰੇ, ਬਹੁਤ ਚੰਗੇ ਵੀਰੇ ਸੁਭਾਅ।
ਆ ਜਾ ਆ ਜਾ, ਉਰਲੇ ਬੰਨੇ ਆ ਜਾ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਵੀਰੇ ਮੁੱਲ ਤਾਂ ਹੈਗਾ 1.35, 1.32 ਦੇਵਾਂਗੇ ਤਾਂ 100 ਰੁਪਏ ਛੂਟ ਕਰਾਂਗੇ।
ਅੱਛਾ, 1,32,000 ਚੋਂ 100 ਛੋਟ ਤੇ 12.5 8 ਦਿਨਾਂ ਦੀ ਸੂਈ ਕੋਲੇ ਕੰਡੇ ਦਾ।
32,000, ਹਾਂ ਵੀਰੇ, 100 ਰੁਪਏ ਛੂਟ ਕਰਾਂਗੇ। ਹਾਂਜੀ, ਅੱਜ ਕੰਡੇ ਦਾ ਕਰਾ ਕੇ ਲਿਆ ਬਈ ਆਪਣੇ ਘਰੇ ਚਾਰ ਟਾਈਮ ਚੋਂ ਬਈ।
ਕਿੰਨਾ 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 ਦੁੱਧ ਪਾ ਸਕਦੇ ਰਾਜੇ ਇਹ?
ਦੁੱਧ ਵੀਰੇ 15 ਕਿਲੋ ਦਾ ਦੇਊਗੀ, ਹਜੇ ਮੈਲੇ ਮੂਲੇ ਲੱਗੀ ਨਹੀਂ ਵੀਰੇ, ਹਜੇ ਤਾਂ 15 20 ਦਿਨਾਂ ਬਾਅਦ ਦੁੱਧ ਤੇ ਪਸ਼ੂ ਕੱਢਦੇ ਜਾ ਕੇ।
15 ਕਿਲੋ। ਠੀਕ ਆ ਗੱਲ ਆ। ਬੱਚੇ ਤੇ ਮਾਰਦੀ ਲੱਭੀ ਕੈਮਰਾ। ਆ ਮੈਲੇ ਮੂਲੇ ਬਾਈ ਕਹਿੰਦਾ ਚੱਲੀ ਨਹੀਂ, 14 ਤੋਂ 15 ਕਿਲੋ ਦੁੱਧ ਲਗਭਗ ਕਰ ਦੂ, ਕਿਉਂਕਿ 12.5 ਦਾ ਅੱਜ ਹੈਗਾ ਹੀ ਆ।
ਹੈ 13 ਕਿਲੋ ਵੀਰੇ, 12.5 ਤਲਾ ਦਾਂਗੇ ਆਪਾਂ ਯਾਰ, ਤੇ ਹੈ 13 ਹੀ ਆ।
ਠੀਕ ਆ, ਹੈਗਾ 13 ਹੀ ਆ। ਠੀਕ ਆ ਗੱਲ, ਬਾਈ ਕਹਿੰਦਾ ਹੈਗਾ 13 ਹੀ ਆ ਇਹਦੇ ਕੋਲੇ, ਪਰ 12.5 ਕਹਾਂਗੇ ਆਪਾਂ, ਜਦੋਂ ਕੋਈ ਭਰਾ ਤੋਲਣਾ ਹੋਵੇ ਵੀ 13 ਹੀ ਹੋ ਜੇ।
ਆ ਤੋਲਣ ਵਾਲਾ 13 ਹੀ ਹੋ ਜੇ, ਬੰਦਾ ਕਾਹਨੂੰ ਐ ਨਾ ਕਹੇ ਯਾਰ, ਕਹੇ 13 ਨਿਕਲਿਆ 11, 13 ਦਾ 100 ਗ੍ਰਾਮ ਉੱਤੇ ਨਿਕਲੂਗਾ, ਘੱਟ ਨਹੀਂ ਨਿਕਲਦਾ।
ਠੀਕ ਆ ਗੱਲ, ਠੀਕ ਆ ਠੀਕ ਆ।
ਤੇ ਹੁਣ ਲੱਭੀ ਮਾਰਦੀ 2 ਨੰਬਰ ਵਾਲੀ ਤੇ ਕੈਮਰਾ ਨਾ, ਪਹਿਲਾਂ ਤਾਂ ਇਹਦੀ ਕੱਟੀ ਦਿਖਾ ਦੇਣਾ ਤੁਹਾਨੂੰ। ਕੱਟੀ ਕਰ ਸਕਦੇ ਹੋ ਚੈੱਕ ਇੱਥੇ ਤੋਂ। ਇਹ ਦੰਦੋਂ ਕਿਵੇਂ ਆ?
ਇਹ ਚਾਰ ਦੰਦ ਆ ਵੀਰੇ।
ਚੌਗੀ।
ਹਾਂ, ਚੌਗੀ।
ਤੋਰ ਰਾਜੇ ਖੋਲ ਕੇ, ਦੰਦੋਂ ਚੌਗੀ, ਵੱਡੀ ਆ ਗਈ ਫੁੱਲ ਹਨਾ।
ਹਾਂ, ਵੱਡੀ ਫੁੱਲ ਆ ਵੀਰੇ।
ਆ ਕੱਦ ਆ ਗਿਆ ਫੁੱਲ ਵੱਡਾ, ਦੰਦੋਂ ਆ ਗਈ ਚੌਗੀ। ਕਿੰਨੇ ਦੰਦ ਦਾ ਸੂਆ?
ਇਹ 8-9 ਦਿਨਾਂ ਦਾ।
ਦੰਦੋਂ ਰਹੂਗੀ ਬਾਈ ਕਹਿੰਦਾ ਓਰੀਜਨਲ ਚੌਗੀ, ਉਹ ਚੀਜ਼ ਦੀ ਗਾਰੰਟੀ ਰਹੂ। ਸੂਆ ਰਾਜੇ ਕਿੰਨੇ ਦਿਨ ਦਾ?
ਸੂਆ ਵੀਰੇ 8-9 ਦਿਨ ਦਾ।
8-9 ਦਿਨਾਂ ਦੀ ਸੂਈ ਕੋਲੇ ਦੁੱਧ ਹਾਜ਼ਰ ਕਿੰਨਾ?
ਦੁੱਧ ਐਟਮ 10 ਕਿਲੋ ਆ ਵੀਰੇ ਕੰਡੇ ਵਾਲਾ।
10 ਕਿਲੋ ਕੰਡੇ ਤੋਲਣ ਵਾਲਾ।
ਹਾਂ ਜੀ ਹਾਂ।
ਠੀਕ ਆ ਗੱਲ ਆ, 10 ਕਿਲੋ ਬਾਈ ਕਹਿੰਦਾ ਕੰਡੇ ਵਾਲਾ ਆ, ਨਾਲ ਆ ਗਈ ਕੱਟੀ। ਤੇ ਚਵਾਈ ਦੀ ਕਿਵੇਂ ਰਹੂਗੀ?
ਚੁਆਈ ਦੀ ਇੱਕ ਨੰਬਰ ਵੀਰੇ, 100 ਦੀ 100 ਪਤਾ ਜਵਾਕ ਚੋਲੇ।
ਚਵਾਈ ਦੀ 100 ਦੀ 100 ਆ। ਲੈ ਚੱਲ, ਲੈ ਚੱਲ, ਇਧਰਲੇ ਬੰਨੇ ਲੈ ਚੱਲ। ਬਾਕੀ ਥੋੜਾ ਜਿਹਾ ਡਰਦੀ ਜ਼ਰੂਰ ਆ, ਉਹ ਹਿਸਾਬ ਨਾਲ ਤਾਂ ਕਰਕੇ ਆਪਾਂ ਤੁਹਾਨੂੰ ਖੜੀ ਦਿਖਾ ਦਾਂਗੇ।
ਇਹ ਡਰਦੀ ਵੀਰੇ ਲੱਕੜੀਆਂ ਕਰਕੇ ਅੱਜ ਭੈਣ ਹੁਣੀ ਆਈਆਂ ਸੀਗੀਆਂ, ਉਹ ਕੱਪੜੇ ਨਵੇਂ ਨਵੇਂ ਪਾਏ ਹੁੰਦੇ ਬੁੜੀਆਂ ਦੇ, ਉਹਦਾ ਕਰਕੇ ਜੱਗ ਚ ਗਈ ਆ।
ਠੀਕ ਆ ਗੱਲ ਆ, ਠੀਕ ਆ ਗੱਲ ਆ। ਥੋੜਾ ਕਈ ਵਾਰੀ ਸਾਡੇ ਵਾਲੇ ਸਮਾਨ ਤੋਂ ਵੀ ਡਰ ਜਾਂਦੀ ਆ। ਤੇ ਬੱਚਾ ਇਹਨੂੰ ਲੱਗ ਗਿਆ ਬੈਣੀ ਵਾਲਾ ਜਿਹੜਾ ਅਗਲਾ ਥਣ ਉਹ ਥੋੜਾ ਜਿਹਾ ਉਹਨੇ ਖਾਲੀ ਵੀ ਕਰਤਾ, ਮੈਂ ਤੁਹਾਨੂੰ ਦਿਖਾ ਵੀ ਦਊਂਗਾ।
ਹਾਂਜੀ ਹਾਂ।
ਇੱਥੇ ਤੋਂ ਚੈੱਕ ਕਰ ਸਕਦੇ ਹੋ ਅਗਲਾ ਥਣ, ਮੈਂ ਤੁਹਾਨੂੰ ਦਿਖਾ ਦੇਣਾ ਵਿਊ ਕਰਕੇ, ਕਿਉਂਕਿ ਬੱਚਾ ਇਹਦੇ ਮੂਹਰੇ ਕੱਟੀ ਬੰਨੀ ਹੋਈ ਦੀ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸਮਾਂ ਦੁਪਹਿਰ ਦਾ। ਤੇ ਆਹ ਨਾਲ ਇਹਦੇ ਕੱਟੀ ਆ। ਰਾਜੇ ਕਿੰਨਾ ਦੁੱਧ ਦੱਸਿਆ ਦੀ ਬਾਈ?
ਦੁੱਧ ਵੀਰੇ ਹੈ 10.5 11 ਕਿਲੋ, 10 ਕਿਲੋ ਮੰਨ ਕੇ ਲੈ ਜੇ ਬੰਦਾ ਵੀਰ, ਜਿਹੜਾ ਮਰਜ਼ੀ ਭਰਾ ਲੈ ਜੇ।
10 ਕਿਲੋ ਕੰਡੇ ਵਾਲਾ ਕਾ।
ਕੰਡੇ ਵਾਲਾ, ਕੰਡੇ ਵਾਲਾ ਵੀਰੇ, ਜਿੰਨੀ ਗੱਲ ਕਰਾਂ ਵਜਨ ਵਾਲੀ ਹੋ ਪੂਰੇ ਯਾਰ।
ਠੀਕ ਆ, ਕੱਦ ਆ ਗਿਆ ਫੁੱਲ ਵੱਡਾ ਨਾ।
ਕੱਦ ਪੂਰਾ ਫੁੱਲ ਵੱਡਾ, ਦੰਦੀ ਚੌਗੀ ਵੀਰੇ, 8-9 ਦਿਨ ਦੀ ਸੂਈ ਆ।
ਠੀਕ ਆ ਗੱਲ, ਦੰਦੋਂ ਚੌਗੀ, ਕੱਦ ਫੁੱਲ ਵੱਡਾ, 8-9 ਦਿਨਾਂ ਦੀ ਸੂਈ, ਨਾਲ ਕੱਟੀ। ਤੇ ਦੁੱਧ ਬਾਈ ਕਹਿੰਦਾ ਹੈਗਾ 10 ਕਿਲੋ। ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਪਰਲੇ ਬੰਨੇ ਜਾਊਗੀ ਨਾ, ਇੱਥੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਕਰੀ ਚੋਬਰਾ ਇਧਰਲੇ ਬੰਨੇ ਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਕਿੰਨਾ ਕੁ ਦੁੱਧ ਪਾ ਸਕਦੇ ਆ ਰਾਜੇ?
ਦੁੱਧ ਵੀਰੇ 12-13 ਕਿਲੋ ਆਰਾਮ ਨਾਲ ਦੇ ਦੂ ਯਾਰ, ਕੰਡੇ ਵਾਲਾ ਹੈਗਾ ਵੀਰੇ।
10 ਕਿਲੋ ਅੱਜ ਕੰਡੇ ਵਾਲਾ ਹੈਗਾ ਨਾ। ਠੀਕ ਆ ਗੱਲ ਆ। 10 ਬਾਈ ਕਹਿੰਦਾ ਅੱਜ ਕੰਡੇ ਦਾ ਹਾਜ਼ਰਾ, ਨਾਲ ਕੱਟੀ ਆ, 12-13 ਕਿਲੋ ਦੁੱਧ ਪਾ ਦੂ। ਮੈਲੇ ਮੂਲੇ ਤਾਂ ਨਹੀਂ ਚੱਲੀ ਅਜੇ?
ਨਾ ਚੱਲੀ ਨਹੀਂ ਵੀਰੇ, ਅਜੇ 8 ਦਿਨ 9 ਦਿਨ ਸੂਈ ਨੂੰ ਹੋਇਆ।
ਠੀਕ ਆ ਗੱਲ। ਕਿੰਨੇ ਪੈਸੇ ਰਾਜੇ ਦੇ?
ਮੁੱਲ ਵੀਰੇ ਹੈ 1,26,000, 1,24,000 ਦੇਵਾਂਗੇ, ਚੋਂ 100 ਰੁਪਏ ਛੂਟ ਕਰਾਂਗੇ।
ਹਾਂਜੀ, 1.24 ਚੋਂ।
ਹਾਂਜੀ,
ਠੀਕ ਆ ਗੱਲ। 1 ਲੱਖ ਤੇ 24 ਚੋਂ ਬਾਈ ਕਹਿੰਦਾ 100 ਦਾ ਨੋਟ ਛੱਡ ਦਿਆਂਗੇ। ਜੇ ਕਿਸੇ ਨੇ ਰਾਜੇ ਦੋਨੇ ਲੈਣੀਆਂ ਹੋਈਆਂ ਇਹ
ਫਿਰ ਥੋੜਾ ਘਣਾ ਮਾਨਤਾਨ ਕਰ ਦਾਂਗੇ ਵੀਰੇ, 1000 ਰੁਪਏ ਮਾਨਤਾਨ ਕਰ ਦਾਂਗੇ ਦੋਨਾਂ ਚੋਂ।
ਦੋਨਾਂ ਚੋਂ ਕਰ ਦਿਆਂਗੇ ਹੋਰ। ਠੀਕ ਆ ਗੱਲ। ਤੇ ਇੱਕ ਤੁਹਾਨੂੰ ਆ ਦਿਖਾ ਦੇਣਾ 3 ਨੰਬਰ ਤੇ, ਪਹਿਲਾਂ ਤਾਂ ਸਿੰਗੀ ਸੁੰਗੀ ਚੈੱਕ ਕਰਾ ਦਈਏ ਤੁਹਾਨੂੰ। ਜਮਾ ਨਾ ਰੀਜਨਲ ਸਿੰਗ ਆ ਗਿਆ ਖੱਡੇ ਵਾਲਾ। ਇਹ ਦੰਦੋਂ ਕਿਵੇਂ ਰਹੂਗੀ ਰਾਜੇ?
ਇਹ ਸਿੱਗੀ ਹੈ ਵੀਰੇ,
ਇਹ ਛਿੱਗੀ ਧੋਰ ਚੋਬਰਾ ਖੋਲ ਕੇ। ਇਹ ਬਾਈ ਕਹਿੰਦਾ ਆ ਗਈ ਦੰਦੋਂ ਛਿੱਗੀ, ਕੱਦ ਚੰਗਾ, ਵਜਨ ਚੰਗਾ ਤੇ ਕੁਆਲਿਟੀ ਫੁੱਲ ਆ ਗਈ ਹੈ ਨਾ।
ਕੁਆਲਿਟੀ ਫੁੱਲ ਆ ਵੀਰੇ, ਦੁੱਧ ਵੀ ਚੰਗਾ ਦੇ ਕੇ ਆਈ ਹੈ ਪਹਿਲੇ ਸੂਏ,
ਠੀਕ ਆ ਗੱਲ। ਪਹਿਲਾਂ ਇਹ ਆਪਣੇ ਕੋਲੋਂ ਗਈ ਸੀ।
ਆਪਣੇ ਕੋਲੋਂ ਗਈ ਸੀ ਵੀਰੇ।
ਠੀਕ ਆ ਗੱਲ। ਤੇ ਕੁਆਲਿਟੀ ਕਬੂਲਟੀ ਦਾ ਬਾਹਲੀ ਅਸਲਾ ਨਾ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਤੇ ਬਾਡੀ ਬੂਡੀ ਆ ਗਈ ਫੁੱਲ। ਤੇ ਦਿਨ ਰਾਜੇ ਕਿੰਨੇ ਕੱਢਦੀ ਆ ਇਹ?
ਦਿਨ ਵੀਰੇ ਹਫ਼ਤਾ ਲੈ ਜੂ ਇੱਕ।
ਇੱਕ ਹਫਤਾ।
ਹਾਂਜੀ,
ਆ ਹਫਤੇ ਦੀ ਕੱਚੀ ਆ ਬਾਈ ਕਹਿੰਦਾ, ਪਰ ਸਰੀਰ ਸਰੂਰ ਵਾਲਾ ਕੰਮ ਦਾ ਨਾ। ਕਿੰਨਾ ਦੁੱਧ ਪਾਇਆ ਪਹਿਲਾਂ ਨੇ?
ਦੁੱਧ ਵੀਰੇ ਨੇ 15 15.5 ਕਿਲੋ ਦੇ ਕੇ ਆਈ ਹੈ ਪਹਿਲੇ ਸੂਏ।
ਠੀਕ ਆ ਗੱਲ। ਕਮਾਲਾ ਚੋਬਰਾ ਇੱਥੋਂ, ਕਮਾਲਾ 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 ਕਮਾਲਾ, ਥੋੜਾ ਹੌਲੀ ਲੈ ਚੱਲੀ। ਇਹ ਇੱਥੋਂ ਕਰ ਸਕਦੇ ਹੋ ਚੈੱਕ ਕੁਆਲਿਟੀ। ਸਿੰਗ ਸੁੰਗ ਤਾਂ ਇਹ ਮੰਨ ਲਓ ਐਨ ਬੰਦ ਸਿੰਗ 'ਚ ਹੀ ਆ ਗਈ। ਤੇ ਬਾਕੀ ਸੁਭਾਅ ਦੀ ਆ ਗਈ ਸ਼ਾਂਤ। ਤੇ ਦਿਨ ਕਿੰਨੇ ਦੱਸਿਆ ਰਾਜੇ ਬਾਕੀ ਇਹਦੇ?
ਦਿਨ ਵੀਰੇ ਹਫ਼ਤਾ ਤਾਂ ਲੈ ਜਾਊਗੀ ਯਾਰ ਆਰਾਮ ਨਾਲ।
ਇੱਕ ਹਫਤਾ।
ਹਾਂ ਯਾਰ, ਪੋਲੀ ਲੋਲੀ ਬਹੁਤ ਆ।
ਠੀਕ ਆ ਗੱਲ। ਇੱਕ ਹਫਤਾ ਬਾਈ ਕਹਿੰਦਾ ਪੈਂਡਿੰਗ ਆ। ਲਿਆ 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 ਲਿਆ, ਘੁਮਾ ਲਾ ਘੁਮਾ ਲਾ, ਪਰੇਸ਼ਾਨ ਨਾ ਕਰ, ਇੱਥੋਂ ਘੁਮਾ ਕੇ ਬੰਦੇ।
ਕਿੰਨਾ ਦੁੱਧ ਦੱਸਿਆ ਪਹਿਲਣ ਦਾ?
ਦੁੱਧ ਵੀਰੇ 15 15.5 ਕਿਲੋ ਦੇ ਕੇ ਆਪਾਂ ਚਵਾ ਕੇ ਦਿੱਤੀ ਸੀ ਘਰੋਂ ਝੋਟੀ ਆਪਣੇ।
ਠੀਕ ਆ ਗੱਲ।
ਤੇ ਪਿੰਡ 'ਚ ਦਿੱਤੀ ਸੀਗੀ।
ਠੀਕ ਆ ਗੱਲ।
ਤੇ ਯਾਰ ਕਿ ਸਿਮਣ ਵੀ ਬਹੁਤ ਚੰਗਾ ਲੱਗਿਆ ਵੀਰੇ ਇਹਦੇ।
ਠੀਕ ਆ ਗੱਲ। ਟੀਕਾ ਕਿਹੜਾ ਲੱਗਿਆ ਇਹਦੇ ਪਤਾ ਕੁਛ?
ਮੈਂ ਵੀਰੇ ਭੁੱਲ ਗਿਆ, ਭਾਵੇਂ ਸਟਰਾ ਲਿਆਦਾ ਦੱਸਿਆ, ਕਹਿੰਦਾ ਚੰਗਾ ਲਵਾਇਆ ਸੀਗਾ ਜੀ।
ਠੀਕ ਆ ਗੱਲ। ਆ ਸੀਮਨ ਬਾਈ ਕਹਿੰਦਾ ਟੌਪ ਦਾ ਲੱਗਿਆ ਵਾ, ਪਹਿਲਣ ਬਾਈ ਕੋਲੋਂ ਗਈ ਵੀ ਆ, 15 ਕਿਲੋ ਦੇ ਲਗਭਗ ਇਹਨੇ ਦੁੱਧ ਬਾਈ ਕਹਿੰਦਾ ਦਿੱਤਾ। ਤੇ ਬਾਕੀ ਇੱਥੇ ਤੋਂ ਬਾਡੀ ਦੀ ਬਣਤਰ, ਵਜਨ ਵਜਨ ਚੈੱਕ ਕਰ ਸਕਦੇ ਹੋ। ਥਣਾ ਥੁਣਾ ਦੀ ਗਾਰੰਟੀ ਤੇ ਦੇ ਦਾਂਗੇ ਰਾਜੇ?
ਗਾਰੰਟੀ ਵੀਰੇ ਫੁੱਲ, ਆਨਲਾਈਨ ਮੰਗਾ ਜਿਹੜਾ ਮਰਜ਼ੀ ਭਰਾ।
ਆ ਬੰਦੇ ਬੰਦੇ ਚੋਂ ਰਕਮਾ ਕੇ ਥਣਾ।
ਮੋਟੇ ਮੋਟਾ ਚਵਾਗਾ।
ਠੀਕ ਆ ਗੱਲ। ਥਣਾ ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ ਤੇ ਬਾਕੀ ਬਣੂ ਬਹੁਤ ਆ ਜੇ ਥੱਲਿਓਂ।
ਬਣੋ ਬਹੁਤ ਵੀਰੇ, ਭਰਾੜ ਖੋਲ ਦੂਗੀ।
ਇਹ ਮੰਨ ਲਓ ਦਿਨ ਬਾਈ ਕਹਿੰਦਾ ਕੱਢਦੀ ਆ। ਬੰਦ ਚੋਬਰਾ ਘੁਮਾ ਲੈ ਇਧਰਲੇ ਬੰਨੇ ਤੇ ਬਾਕੀ ਬਾਡੀ ਬੂਡੀ ਚੰਗੀ ਆ।
ਆਪਣਾ ਗੁਰੀ ਨੇ ਪਿਛਲੇ ਸਾਲ ਦੀ ਵੀਡੀਓ ਵੀ ਮੈਨੂੰ ਤੇਰੇ ਕੋਲ ਹੋਊਗੀ ਇਹਦੀ, ਆਪਾਂ ਝੋਟੀ ਵੀਡੀਓ ਆਪਣੇ ਚੈਨਲ ਤੇ ਪਈ ਸੀ, ਪਿੰਡ ਦੇ ਬੰਦੇ ਨੇ ਲਈ ਸੀ ਆਪਾਂ ਤੋਂ।
ਠੀਕ ਆ ਗੱਲ। ਆਪਣੇ ਚੈਨਲ ਦੀ ਪਾਈ ਸੀ। ਠੀਕ ਆ ਗੱਲ। ਪੈਸੇ ਰਾਜੇ?
ਇਹਦਾ ਮੂਰੇ 1.27 ਆ, 1.25 ਦੇ ਦਾਂਗੇ ਵੀਰੇ ਯਾਰ।
1 ਲੱਖ ਤੇ 25 ਦੀ ਦੇ ਦਾਂਗੇ।
25,000 ਦੀ। ਹਾਂ, ਦੁੱਧ ਦੀ 16 17 ਕਿਲੋ ਦੀ ਗਾਰੰਟੀ ਲਵਾਂਗੇ ਆਪਾਂ, ਪੂਰੀ ਓਟ ਲਵਾਂਗੇ।
ਆ ਮੁੱਲ ਬਾਈ ਕਹਿੰਦਾ 1,27,000, 16 17 ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ। ਦੰਦੋਂ ਛਿੱਗੀ, ਸੀਮਨ ਵੀ ਚੰਗਾ ਲੱਗਿਆ। ਤੇ ਬਾਕੀ ਆ ਮੈਂ ਕਹੂੰਗਾ ਅੱਗੇ ਤੁਹਾਡੀ ਜੱਜਮੈਂਟ ਆ।
ਸਿੰਗਲਾ ਅਰਜਨ ਕੁੰਗੜ ਦਾ ਹਨਾ। ਵੀਰੇ, ਅਰਜਨ ਕੁੰਗੜ ਦਾ ਲੱਗਿਆ ਵਾ, ਉਹਦਾ ਕੋਲ ਸਟਰਾ ਆਪਣੇ ਕੋਲ ਪਿਆ ਘਰੇ।
ਸਟਰਾ ਪਿਆ।
ਹਾਂ ਹਾਂ।
ਠੀਕ ਆ ਗੱਲ। ਅਰਜਨ ਦੇ ਸੀਮਨ ਤੋਂ ਬਾਈ ਕਹਿੰਦਾ ਗੱਬਣਾ, ਸਟਰਾ ਉਹਦਾ ਤੁਹਾਨੂੰ ਦੇ ਦਾਂਗੇ। ਇੱਕ ਤਾਂ ਇਹ ਝੋਟੀ ਦਿਖਾਤੀ ਦੰਦੋਂ ਛਿੱਗੀ ਤੇ ਇੱਕ ਆਹ ਦਿਖਾਤੀ ਚਾਰ ਦੰਦ, ਪਹਿਲਾ ਸੂਆ, ਤਾਜੀ ਸੂਈ, ਤੇ ਇੱਕ ਤੁਹਾਨੂੰ ਆਹ ਦਿਖਾਤੀ ਇੱਧਰਲੇ ਬੰਨੇ ਨੀਲੀ ਰਾਵੀ ਦੀ ਝੋਟੀ। ਟੋਟਲ ਤਿੰਨ ਝੋਟੀਆਂ ਦਿਖਾਤੀਆਂ। ਨੰਬਰ ਬੋਲ ਦਿਓ ਜੀ।
ਨੰਬਰ 95927 73698 ਜੀ।
ਹਾਂਜੀ, 95927 73698 ਬਾਈ ਦਾ ਨੰਬਰ ਆ।
73698।
ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।